ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਬਾਰੇ ਦੱਸ ਦਿਆਂ। ਮੇਰਾ ਜਿਹੜਾ ਨਾਮ ਆ ਉਹ ਗੁਰਬਖਸ਼ੀਤ ਸਿੰਘ ਉਰਫ ਗੋਰਾ, ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲਾ ਹਨਾ। ਤੇ ਜਿਹੜੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਵੇਖਦੀਆਂ, ਉਹਨਾਂ ਦੇ ਬਹੁਤ ਬਹੁਤ ਧੰਨਵਾਦ। ਜਿਹੜੀਆਂ ਭੈਣਾਂ ਬਾਹਰਲੀ ਕੰਟਰੀਆਂ ਦੇ ਵਿੱਚ ਬੈਠ ਕੇ ਵੇਖਦੀਆਂ, ਉਹਨਾਂ ਦੇ ਬਹੁਤ ਬਹੁਤ ਧੰਨਵਾਦ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ ਉਹ ਲੇਡੀ ਸੂਟ ਦਾ। ਭੈਣਾਂ ਜ਼ਿਆਦਾ ਲੇਡੀ ਸੂਟ ਸਿੱਖ ਕੇ ਹੀ ਖੁਸ਼ ਆ ਹਨਾ, ਤਾਂ ਆਪਾਂ ਲੇਡੀ ਸੂਟ ਦੀ ਵੀਡੀਓ ਪਾਉਣ ਲੱਗੇ ਆ। ਸ਼ਰਟ ਦੀ ਇਹਦੀ ਜਿਹੜੀ ਲਾਈਨਿੰਗ ਵਾਲੀ ਦੀ ਉਹ ਮੈਂ ਪਹਿਲਾਂ ਪਾਤੀ, ਹੁਣ ਨਾਲ ਸਲਵਾਰ ਦੀ ਮੈਂ ਉਹਦੇ ਨਾਲ ਤਾਂ ਨਹੀਂ ਪਈ, ਫਿਰ ਵੀਡੀਓ ਲੰਬੀ ਜ਼ਿਆਦਾ ਹੋ ਜਾਂਦੀ ਹੈ ਨਾ। ਕਈ ਭੈਣਾਂ ਫਿਰ ਗੁੱਸਾ ਵੀ ਕਰਦੀਆਂ ਬਈ ਲੰਬੀ ਵੀਡੀਓ ਨਾ ਕਰਿਆ ਕਰੋ, ਛੋਟੀ ਵੀਡੀਓ ਕਰਿਆ ਕਰੋ। ਤਾਂ ਕਰਕੇ ਆਪਾਂ ਵੀਡੀਓ ਛੋਟੀ ਬਣਾਵਾਂਗੇ। ਪਹਿਲਾਂ ਕੱਪੜਾ ਮਿਣਦੇ ਆਪਾਂ ਕਿੰਨਾ। ਦੇਖੋ, ਕਈ ਭੈਣਾਂ ਜ਼ੀਰੋ ਲੈਵਲ ਤੋਂ ਸਿੱਖਣਾ ਸ਼ੁਰੂ ਕੀਤਾ ਨਾ, ਫਿਰ ਸਾਰਿਆਂ ਨੂੰ ਆਪਾਂ ਨੂੰ ਨਾਲ ਲੈ ਕੇ ਚੱਲਣਾ ਪਊਗਾ। ਤਾਂ ਕੱਪੜਾ ਮਿਣਨਾ ਲਾਜ਼ਮੀ ਆਉਣਾ ਚਾਹੀਦਾ ਬੰਦੇ ਨੂੰ। ਕੱਪੜਾ ਹੈਗਾ ਤਿੰਨ ਮੀਟਰ ਦਾ। ਦੇਖੋ, ਜਿਹੜਾ ਫੀਤਾ ਇਹ ਇਹ ਡੇਢ ਮੀਟਰ ਦਾ ਆ। ਦੇਖੋ, ਡੇਢ ਡੇਢ ਆ ਹੋ ਗਿਆ ਤੇ ਡੇਢ ਹੀ ਆ ਹੋ ਗਿਆ, ਤਿੰਨ ਹੋ ਗਿਆ। ਆਪਾਂ ਜਿਹੜੀ ਸਲਵਾਰ ਬਣਾਉਣੀ ਹੈ ਇਹਦੀ, ਨਾ ਤਾਂ ਬਾਹਲੀ ਭਾਰੀ ਕਰਨੀ ਆ, ਨਾ ਹੀ ਬਾਹਲੀ ਹੌਲੀ। ਇੱਕ ਵਾਰੀ ਮੈਂ ਤੁਹਾਨੂੰ ਨਾਪ ਦਿਖਾ ਦਿਆਂ ਕਿੰਨਾ ਗਾ। ਆ ਦੇਖੋ, ਨਾਪ ਤਿਆਰ ਆਸਣੇ ਬੈਲਟ ਤੇ ਛੱਤੀ ਇੰਚ, ਤੇ ਜਿਹੜੀ ਪੇਟੀ ਕਹਿ ਦਿੰਦੇ ਆ ਜਾਂ ਬੈਲਟ ਕਹਿੰਦੇ ਉਹ ਸਾਢੇ ਤੇਈ ਆ। ਮੂਹਰੀ ਪਹੁੰਚਿਆ ਚੌਦਾਂ, ਸੱਤ ਅੱਧਾ ਪੂਰਾ ਚੌਦਾਂ। ਕੱਟਣਾ ਕਿਵੇਂ ਆ, ਆਜੋ ਮੈਂ ਤੁਹਾਨੂੰ ਦੱਸਦਾ। ਸਿੰਗਲ ਪੱਲਾ ਲੈਣਾ ਆਪਣੇ ਐਂ ਕਰਕੇ, ਠੀਕ ਆ। ਇੱਥੋਂ ਪੂਰਾ ਧਿਆਨ ਦੇ ਨਾਲ ਦੇਖਿਓ। ਇੱਕੋ ਵਾਰੀ ਚ ਨਾਲੇ ਆਪਾਂ ਫੱਟੇ ਕੱਢ ਦਿਆਂਗੇ, ਨਾਲੇ ਕੱਢਾਂਗੇ ਬੈਲਟ। ਬਸ ਪ੍ਰੈਸ ਕੋਲੇ ਰੱਖਿਆ ਕਰੋ ਗਰਮ, ਕਿੰਨਾ ਮਰਜ਼ੀ ਸਿਲਕੀ ਹੋਵੇ ਸੂਟ, ਬਸ ਪ੍ਰੈਸ ਆਪਣੇ ਕੋਲੇ ਜੇ ਗਰਮ ਹੋਵੇ ਨਾ, ਫਿਰ ਨਾਲ ਨਾਲ ਸੌਖਾ ਹੋ ਜਾਂਦਾ ਕੱਟਣਾ ਆਪਾਂ ਨੂੰ। ਦੋਨੇ ਕੰਨੀਆਂ ਨੂੰ ਪਹਿਲਾਂ ਆਪਾਂ ਇੱਕੋ ਜਿਹੀ ਕਰਕੇ ਫਿਰ ਕਾਨ ਕੱਢਾਂਗੇ ਨਾ। ਛੱਤੀ ਇੰਚ ਲੰਬਾਰ ਸਲਵਾਰ ਦੀ ਲੰਬਾਈ ਹੈ ਇਹਨਾਂ ਦੀ। ਲਓ ਜੀ, ਇੱਥੇ ਸੈੱਟ ਹੋ ਗਿਆ ਨਾ ਆਪਦੀ ਆਪੇ। ਹੁਣ ਆਪਾਂ ਇਹ 'ਤੇ ਪ੍ਰੈਸ ਮਾਰਾਂਗੇ, ਕਰੀਜ਼ ਬਣਾ ਲਾਂਗੇ ਤੁਹਾਡੇ ਵਾਲੇ ਪਾਸੇ ਵੀ ਕੱਪੜਾ ਹੱਲੇ ਨਾ। ਹਾਂ, ਇਸ ਤਰ੍ਹਾਂ, ਠੀਕ ਹੈ। ਚੰਗੀ ਤਰ੍ਹਾਂ ਜਿੱਥੇ ਵੀ ਮਾੜਾ ਮੋਟਾ ਕਾਨ ਵਗੈਰਾ ਹੁੰਦਾ, ਆਪ ਜੀ ਆਪ ਨਿਕਲ ਜਾਂਦਾ। ਜਿੰਨਾ ਮੁੜਿਆ ਹੁੰਦਾ ਕੱਪੜਾ ਉਨਾ ਪ੍ਰੈਸ ਦੇ ਨਾਲ ਨਿਕਲ ਜਾਂਦਾ। ਆਹ ਲਓ, ਇੱਧਰਲੀ ਸਾਈਡ ਮੈਂ ਚੰਗੀ ਤਰ੍ਹਾਂ ਕਰੀਜ਼ ਬਣਾ ਦੂੰਗਾ ਐਂ। ਜਮਾਂ ਸੌਖਾ। ਜੇ ਕਿਸੇ ਭੈਣ ਕੋਲ ਢਾਈ ਮੀਟਰ ਕੱਪੜਾ ਆਉਂਦਾ, ਸਲਵਾਰ ਨਹੀਂ ਕੱਟਣੀ ਆਉਂਦੀ, ਜਾਂ ਡੇਢ ਮੀਟਰ ਪਣੇ ਦਾ ਕੱਪੜਾ ਆਉਂਦਾ, ਸਲਵਾਰ ਨਹੀਂ ਕੱਟਣੀ, ਤੁਸੀਂ ਮੈਨੂੰ WhatsApp ਦੇ ਉੱਪਰ ਬੋਲ ਕੇ ਭੇਜ ਦਿਆ ਕਰੋ, ਠੀਕ ਆ। ਜਾਂ YouTube ਵਾਲੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਦਿਆ ਕਰੋ, ਬਈ ਸਾਡੇ ਕੋਲ ਕੱਪੜਾ ਡੇਢ ਮੀਟਰ ਪਣੇ ਦਾ ਆਇਆ ਤਾਂ ਉਹਦੀ ਮੈਨੂੰ ਸਲਵਾਰ ਜਾਂ ਪਲਾਜੋ ਵਗੈਰਾ ਨਹੀਂ ਕੱਟਣਾ ਆਉਂਦਾ। ਕੋਈ ਸੰਗਣ ਵਾਲੀ ਗੱਲ ਨਹੀਂ ਹੁੰਦੀ ਨਾ, ਦੱਸੇ ਪੁੱਛੇ ਬਿਨਾਂ ਕੋਈ ਵੀ ਨਹੀਂ ਗਾਂਹ ਵੱਧਦਾ। ਸਿੱਖਦਾ ਤਾਂ ਹਜੇ ਤੱਕ ਮੈਂ ਰਹਿੰਦਾ ਹਨਾ, ਤੁਸੀਂ ਫਿਰ ਵੀ ਚਲੋ ਨਵੇਂ ਨਵੇਂ ਲੱਗੇ ਹੋ, ਕਿਉਂਕਿ ਬੰਦੇ ਨੂੰ ਸਾਰੀ ਉਮਰ ਸਿੱਖਦੇ ਰਹਿਣਾ ਚਾਹੀਦਾ ਗਾ, ਤਾਂ ਹੀ ਵਧੀਆ ਰਹਿੰਦਾ ਗਾ। ਜਿਵੇਂ ਖੜ੍ਹਾ ਪਾਣੀ ਮੁਸਕ ਜਾਂਦਾ ਨਾ, ਉਵੇਂ ਜਦੋਂ ਆਪਾਂ ਖੜ੍ਹ ਜਾਂਦੇ ਹਾਂ ਫਿਰ ਬੰਦਾ ਬਸ ਸਮਝੋ ਗਿਆ। ਤਾਂ ਬੰਦਾ ਹਮੇਸ਼ਾ ਸਾਰੀ ਉਮਰ ਸਿੱਖਦਾ ਰਹੇ ਤਾਂ ਬਾਹਲੀ ਵਧੀਆ ਗੱਲ ਆ। ਆ ਲਓ, ਆਹ ਇਹਦੇ ਵਿੱਚ ਆ ਮੈਂ ਤੁਹਾਨੂੰ ਨੇੜੇ ਕਰਕੇ ਦਿਖਾਓ, ਜ਼ੂਮ ਕਰਕੇ। ਜਿਵੇਂ ਆਹ ਮੋਹਰੀਆਂ ਨਾ, ਇਹ ਆਪਾਂ ਅਣਦੇਖੀ ਨਹੀਂ ਕਰਨੀ, ਇਹਨਾਂ ਨੂੰ ਕੱਢਣਾ ਹੁੰਦਾ ਗਾ। ਹੁਣ ਮੈਂ ਇਹਨੂੰ ਸਕੇਲ ਕਰਕੇ ਸਾਰੀਆਂ ਮੋਹਰੀਆਂ ਕੱਢ ਦੂੰਗਾ। ਇਹ ਵੀ ਤੁਸੀਂ ਵੀ ਰੱਖਣੀਆਂ ਨਹੀਂ ਇਹ ਆਹ ਮੋਹਰੀਆਂ, ਇਹ ਫਿਰ ਬਾਅਦ ਦੇ ਵਿੱਚ ਆਪਾਂ ਨੂੰ ਬਹੁਤ ਔਖਾ ਲੱਗਦਾ ਹਨਾ, ਜਦੋਂ ਗਾਹਕ ਆ ਕੇ ਸਵਾਲ ਕਰਦਾ ਵੀ ਆਹ ਕੀ ਕੀਤਾ ਗਾ। ਆਹ ਲਓ, ਐਂ ਕਰਕੇ ਨਾਲੇ ਇਹਦਾ ਕਾਨ ਨਿਕਲ ਜੂਗਾ, ਨਾਲੇ ਆਪਣੀਆਂ ਸਾਰੀਆਂ ਮੋਹਰੀਆਂ।
ਇੱਥੋਂ ਆਪਾਂ ਨਿਸ਼ਾਨੀ ਲਾਵਾਂਗੇ ਚਾਕ ਨਾਲ ਬਿਲਕੁਲ ਸਿੱਧੀ। ਲਓ ਜੀ, ਇਧਰੋਂ ਹੋ ਗਿਆ ਸਕੇਲ। ਹੁਣ ਆਪਾਂ ਛੇ ਇੰਚ ਫੀਤਾ ਕੱਢਾਂਗੇ ਬੈਲਟ ਦਾ ਉੱਪਰ। ਜਿਹੜੀਆਂ ਭੈਣਾਂ ਨੂੰ ਸਮਝ ਆ ਗਈ ਛੇ ਇੰਚ ਫੀਤੇ ਵਾਲੀ, ਉਹ ਵੀ ਕਮੈਂਟ ਕਰਨ। ਜਿਹੜੀਆਂ ਭੈਣਾਂ ਨੂੰ ਨਹੀਂ ਆਈ ਕਮੈਂਟ, ਆਹ ਦੂਜਾ ਸਮਝ ਛੇ ਇੰਚ ਵਾਲੀ, ਉਹ ਵੀ ਕਮੈਂਟ ਕਰਨ ਤਾਂ ਕਿ ਮੈਂ ਥੋੜ੍ਹਾ ਹੋਰ ਬਰੀਕੀ ਦੇ ਵਿੱਚ ਸਮਝਾਉਂਗਾ। ਦੇਖੋ, ਜਿਵੇਂ ਸਲਵਾਰ ਛੱਤੀ ਆ, ਮੈਂ ਕੱਢ ਲਿਆ ਫੀਤਾ ਛੇ ਇੰਚ, ਤਾਂ ਲੰਬਾਈ ਕਿੰਨੀ ਬਣ ਗਈ? ਛੱਤੀ ਦੇ ਤਿੰਨ, ਉਨਤਾਲੀ ਬਣ ਗਈ। ਉਨਤਾਲੀ ਐਂ ਬਣ ਗਈ। ਆਪਾਂ ਇੱਥੋਂ ਨੇਫਾ ਵੀ ਮੋੜਨਾ, ਦੇਖੋ ਆਹ ਮੁੜ ਗਿਆ, ਇੰਨਾ ਬਲਾਂ 'ਚ ਵੀ ਆ ਜਾਊਗਾ, ਇੰਨਾ ਕੁ ਵਧੂਗਾ ਜਦੋਂ ਤੁਸੀਂ ਸਾਰੀ ਸਲਵਾਰ ਤਿਆਰ ਕਰ ਲਈ। ਉਸ ਤੋਂ ਬਾਅਦ ਪਹੁੰਚੇ ਲਾਉਣ ਤੋਂ ਬਾਅਦ ਤੁਸੀਂ ਵਾਧ ਘੱਟ ਸੈੱਟ ਕਰਨੀ। ਹੁਣ ਛੱਤੀ ਤਿੰਨ ਉਨਤਾਲੀ, ਪਰ ਆਪਾਂ ਇਹਨੂੰ ਰੱਖਾਂਗੇ ਪੌਣੇ ਚਾਲੀ, ਕਿਉਂਕਿ ਸਲਵਾਰ ਨੂੰ ਮੂਹਰੋਂ ਚੱਕਾਂਗੇ। ਪੇਟ ਦੇ ਉੱਪਰ ਤਾਂ ਸਲਵਾਰ ਚੜ੍ਹਦੀ ਨਹੀਂ, ਡਿੱਗੂਗੀ। ਮੂਹਰਲੇ ਪਾਸੇ ਪਹੁੰਚਿਆਂ ਨੂੰ ਆਪਾਂ ਡਾਊਨ ਕਰਾਂਗੇ। ਧਿਆਨ ਦੇ ਨਾਲ ਦੇਖੋ ਵੀਡੀਓ, ਕੰਮ ਦੀ ਪੂਰੇ ਤੁਹਾਡੇ। ਲਓ ਜੀ, ਇੱਥੋਂ ਆਪਾਂ ਇਹਨੂੰ ਸਕੇਲ ਕਰ ਲਾਂਗੇ ਬਿਲਕੁਲ ਸਿੱਧਾ, ਇਹ ਇਸ ਤਰ੍ਹਾਂ, ਠੀਕ ਆ। ਮੂਹਰੀ ਹੈਗੀ ਇਹਨਾਂ ਦੀ ਚੌਦਾਂ ਇੰਚ। ਤੁਸੀਂ ਨਾ ਮੂਹਰੀ ਤੋਂ ਦੋ ਇੰਚ ਤਾਂ ਘੱਟ ਤੋਂ ਘੱਟ ਪਾਈ ਕਰੋ। ਇਹਨਾਂ ਪਹੁੰਚ ਜਿਹੜੇ ਉਹ ਘੁੰਮਦੇ ਨਹੀਂ। ਜਿਵੇਂ ਹੁਣ ਮੈਂ ਇੱਧਰ ਖੜਾ ਸਿੱਧੇ, ਮੇਰੇ ਪਹੁੰਚ ਇੱਧਰ ਨੂੰ ਜਾਣ, ਉਹ ਕਿੰਨਾ ਭੈੜਾ ਲੱਗਦਾ ਨਾ। ਪਹੁੰਚ ਸਿੱਧੇ ਜਾਣੇ ਚਾਹੀਦੇ ਹੁੰਦੇ ਹਮੇਸ਼ਾ। ਤੁਸੀਂ ਇੱਥੋਂ ਕਿੰਨਾ ਰੱਖਣਾ? ਬਾਰਾਂ ਇੰਚ। ਮੂਹਰੀ ਤੋਂ ਕਿੰਨਾ ਘੱਟ? ਦੋ ਇੰਚ। ਇਹ ਲਾਜ਼ਮੀ ਜ਼ਰੂਰੀ ਹੈ। ਇੱਥੋਂ ਵੀ ਬਾਰਾਂ, ਇੱਥੋਂ ਵੀ ਬਾਰਾਂ ਤੇ ਇੱਥੋਂ ਵੀ ਬਾਰਾਂ, ਠੀਕ ਆ। ਹੁਣ ਤੁਸੀਂ ਸਕੇਲ ਕਈ ਭੈਣਾਂ ਨੂੰ ਨਾ ਐਵੇਂ ਨਹੀਂ ਕੱਟਿਆ, ਤੁਸੀਂ ਕੀ ਕਰਿਆ ਕਰੋ, ਐਂ ਧਰ ਲਿਆ ਕਰੋ ਸਕੇਲ ਨੂੰ। ਆਹ ਦੋਨੇ ਸਕੇਲ ਲਿਆ ਕੇ ਰੱਖਣੇ ਘਰੇ, ਜਿਹੜੀਆਂ ਭੈਣਾਂ ਕੰਮ ਸਿੱਖਣ ਦਾ ਸ਼ੌਂਕ ਰੱਖਦੀਆਂ। ਇਹ ਆ ਲਓ, ਬਿਲਕੁਲ ਬੱਚੇ ਨੂੰ ਵੀ ਆਪਾਂ ਕੈਂਚੀ ਫੜਾ ਦੇ, ਉਹ ਵੀ ਕੱਟ ਦੂ ਹਨਾ, ਕਿਉਂਕਿ ਬਿਲਕੁਲ ਨਿਸ਼ਾਨ ਸਹੀ ਲੱਗੇ ਹੋਏ, ਨਿਸ਼ਾਨ ਦੇ ਉੱਪਰ ਉੱਪਰ ਹੀ ਕੱਟਣਾ ਗਾ। ਆਹ ਲਓ, ਹੁਣ ਮੈਂ ਇਹਨੂੰ ਕੱਟ ਦੂੰਗਾ ਸਾਰੇ ਨੂੰ। ਲਓ ਜੀ, ਹੁਣ ਆਪਾਂ ਇੱਧਰੋਂ ਕੱਟ ਦਿਆਂਗੇ। ਛੇ ਇੰਚ ਫੀਤਾ ਮੈਂ ਕੱਢਿਆ ਸੀ, ਦੁਬਾਰੇ ਤੁਹਾਡੀ ਜਾਣਕਾਰੀ ਦੇ ਵਾਸਤੇ ਦੱਸ ਦਿਆਂ। ਜਿਹੜਾ ਛੇ ਇੰਚ ਕੱਢਿਆ ਸੀਗਾ ਉਹ ਬੈਲਟ ਵਾਸਤੇ ਕੱਢਿਆ ਸੀਗਾ। ਫਿਰ ਵੀ ਨਾ ਸਮਝ ਆਈ ਦੁਬਾਰੇ ਪੁੱਛ ਲਿਆ ਕਰੋ। ਤੇ ਆਹ ਆਪਾਂ ਨੇ ਨਿਸ਼ਾਨ ਲਾ ਕੇ ਤੁਹਾਨੂੰ ਦੱਸਿਆ ਸੀ, ਆਪਾਂ ਕਾਨ ਕੱਢਿਆ। ਕੰਨੀ ਆਪਾਂ ਰੱਖਣੀ ਨਹੀਂ, ਭਾਵੇਂ ਖਿੱਚ ਮਾਰਦੀ ਆ ਭਾਵੇਂ ਨਹੀਂ ਮਾਰਦੀ, ਕੰਨੀ ਨਾਲ ਆਪਣੀ ਬਣਦੀ ਨਹੀਂ। ਆਹ ਲਓ, ਕੰਨੀ ਵੀ ਆਪਾਂ ਲਾਤੀ। ਕਿਸੇ ਵੀ ਭੈਣ ਨੇ ਮੇਰੀ ਨੇ ਕੰਨੀ ਟੱਕ ਦੇ ਕੇ ਨਹੀਂ ਛੱਡਣੀ, ਕੰਨੀ ਬਹੁਤ ਬੁਰਾ ਹਾਲ ਕਰਨ ਦੀ ਸੂਟ ਦਾ, ਕੰਨੀ ਬਾਹਰ ਕੱਢ ਦਿਆ ਕਰੋ। ਆਹ ਲਓ, ਹੁਣ ਆਪਾਂ ਇਹਨੂੰ ਐਵੇਂ ਮੋੜ ਲਾਂਗੇ, ਇਹ ਇਸ ਤਰ੍ਹਾਂ, ਠੀਕ ਆ। ਐਵੇਂ ਹੁਣ ਆਪਾਂ ਤੁਹਾਡੀ ਜਿੰਨੀ ਸਲਵਾਰ ਦੀ ਲੰਬਾਈ ਆ ਉਹ ਤੁਹਾਨੂੰ ਮੈਂ ਦੱਸੂ ਕਿੰਨੀ ਆ। ਆਹ ਛੇ ਇੰਚ ਕੱਢਦਾ ਫੀਤਾ ਦੁਬਾਰੇ ਬੈਲਟ ਦਾ, ਧਿਆਨ ਨਾਲ ਦੇਖਿਓ। ਸਲਵਾਰ ਦੀ ਲੰਬਾਈ ਹੈਗੀ ਭੈਣ ਦੀ ਛੱਤੀ ਇੰਚ ਆ, ਦੇਖੋ ਤਿਆਰ ਛੱਤੀ ਤਿਆਰ। ਆਪਾਂ ਕਿੰਨਾ ਰੱਖਣਾ? ਉਨਤਾਲੀ, ਨਾ ਵੱਧ ਨਾ ਘੱਟ। ਇੱਥੋਂ ਆਪਾਂ ਦੇਵਾਂਗੇ ਇਹਨੂੰ ਸ਼ੇਪ, ਇਹ ਐਵੇਂ ਕਰਕੇ ਆਹ ਸ਼ੇਪ ਨੂੰ ਇੱਥੇ ਖਤਮ ਕਰ ਦਿਆ ਕਰੋ। ਨੰਬਰ ਦੋ, ਇੱਧਰ ਟੱਕ ਲਾਉਣੇ ਆ ਤੁਸੀਂ ਵੀ ਪਹੁੰਚਣ ਵਾਲੇ ਪਾਸੇ, ਕਿਤੇ ਪੁੱਠਾ ਨਾ ਕਰ ਦਿਓ। ਆਹ ਪਾਸਾ ਜੇ ਥੱਲੇ ਕਰਤਾ ਫਿਰ ਸਾਰੀ ਜਖਣਾ ਨਿਕਲ ਜੂ ਸਲਵਾਰ ਦੀ। ਆਹ ਪਾਸਾ ਤਾਂ ਰੱਖਣਾ, ਆਹ ਪਾਸਾ ਥੱਲੇ ਰੱਖਣਾ। ਇਹਨੂੰ ਐਂ ਕਰਕੇ ਆਪਾਂ ਮੋੜ ਕੇ ਸਾਈਡ ਤੇ ਰੱਖ ਦਿਆਂਗੇ।
ਇੱਕ ਸਾਈਡ ਤੇ ਰੱਖੀ ਜਾਂਦੇ ਸਮਾਨ ਸਾਰਾ। ਹੁਣ ਇੱਥੋਂ ਬੈਲਟ ਆ ਦੇਖੋ, ਹੁਣ ਮੈਂ ਇਹਨੂੰ ਬੈਲਟ ਕੱਢੂੰਗਾ ਇੱਥੋਂ। ਬੈਲਟ ਹੈਗੀ ਭੈਣ ਦੀ ਸਾਢੇ ਤੇਈ, ਆਪਾਂ ਕਿੰਨੀ ਰੱਖਣੀ? ਸਾਢੇ ਚੌਵੀ। ਆਹ ਲਓ, ਸਾਢੇ ਚੌਵੀ ਤੇ ਨਿਸ਼ਾਨ ਲਾਵਾਂਗੇ ਆਪਾਂ ਬਿਲਕੁਲ ਸਿੱਧਾ। ਚੌੜਾਈ ਕਿੰਨੀ ਬੈਲਟ ਦੀ? ਸਾਢੇ ਛੇ ਇੰਚ। ਆਹ ਲਓ, ਸਾਢੇ ਛੇ ਤੋਂ ਇੱਥੋਂ ਵੀ ਸਾਢੇ ਛੇ ਲਾ ਲਾਂਗੇ। ਨਿਸ਼ਾਨ ਨਾ ਤਿੰਨ ਚਾਰ ਥਾਵਾਂ ਤੇ ਲਾ ਲਿਆ ਕਰੋ, ਇਹ ਨਹੀਂ ਵੀ ਕਿਤੋਂ ਘੱਟ ਹੋ ਗਈ ਕਿਤੋਂ ਵੱਧ ਹੋ ਗਈ। ਇੱਥੋਂ ਵੀ ਸਾਢੇ ਛੇ। ਜਿਹੜਾ ਤੁਹਾਡਾ ਆਹ ਕੱਪੜਾ ਬਚ ਜਾਊਗਾ, ਇਹ ਪੌਂਚੇ ਹੇਠਾਂ ਵੀ ਲੱਗ ਜਾਊਗਾ। ਜੇ ਤੁਸੀਂ ਨਾਲਾ ਪਾਉਣਾ ਤਾਂ ਨਾਲਾ ਵੀ ਪਾ ਸਕਦੇ ਹੋ ਨਾ। ਨਾਲਾ ਵੈਸੇ ਆਪਣਾ ਇੱਕ ਜੋੜ ਵਾਲੀ ਪਾਵਾਂਗੇ, ਦੋ ਜੋੜਾਂ ਵਾਲਾ ਨਾਲਾ ਟੁੱਟਣ ਦਾ ਡਰ ਰਹਿੰਦਾ ਹੈਗਾ। ਨਾਲੇ ਦੇ ਵਿੱਚ ਹਮੇਸ਼ਾ ਇੱਕ ਜੋੜ ਰੱਖਿਆ ਕਰੋ, ਉਹ ਵੀ ਤਿਰਛਾ। ਇਹ ਆ ਲਓ, ਠੀਕ ਆ ਜੀ। ਨਿਸ਼ਾਨਾਂ ਦੇ ਬਿਲਕੁਲ ਉੱਪਰ ਉੱਪਰ ਮੈਂ ਬੈਲਟ ਵੀ ਕੱਟਤੀ। ਆ ਲਓ, ਦੋ ਚੀਜ਼ਾਂ ਆਪਣੇ ਕੱਟੇਂਗੇ, ਬੈਲਟ ਵੀ ਕੱਟੇਗੀ ਤੇ ਫੱਟੇ ਵੀ ਆਪਣੇ ਕੱਟੇਗੇ, ਹੈ ਨਾ। ਜੇ ਕਿਸੇ ਚੀਜ਼ ਦੀ ਸਮਝ ਨਾ ਆਈ ਉਹ ਮੇਰੇ ਛੇ ਇੰਚ ਵਾਲੇ ਫਾਰਮੂਲੇ ਦੀ, ਤਾਂ ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਭੈਣ ਬਣ ਕੇ ਜ਼ਰੂਰ ਕਮੈਂਟ ਕਰਿਓ। ਜੇ ਸਮਝ ਆ ਗਈ ਤਾਂ ਵੈਰੀ ਗੁੱਡ, ਤੁਹਾਨੂੰ ਬਹੁਤ ਬਹੁਤ ਵਧਾਈਆਂ ਹੋਣ, ਹੈ ਨਾ। ਜੇ ਨਹੀਂ ਵੀ ਸਮਝ ਆਈ ਕੋਈ ਦਿੱਕਤ ਨਹੀਂ, ਸੰਗਣਾ ਨਹੀਂ ਹੈਗਾ, ਦੁਬਾਰੇ ਫਿਰ ਪੁੱਛ ਲਿਓ। ਹੌਲੀ ਹੌਲੀ ਇੱਕ ਵਾਰੀ, ਦੋ ਵਾਰੀ, ਪੰਜ ਵਾਰੀ, ਵੀਹ ਵਾਰੀ ਸਮਝ ਆ ਜਾਊਗੀ, ਐਡੀ ਗੱਲ ਨਹੀਂ ਹੈਗੀ, ਹੈ ਨਾ। ਆ ਜਾਓ, ਆਪਣੇ ਕੋਲ ਆਹ ਸਾਰਾ ਕੱਪੜਾ ਬਚ ਗਿਆ ਵੀ ਆਪਾਂ ਸਲਵਾਰ ਕਿੰਨੀ ਕੁ ਭਾਰੀ ਕਰਨੀ ਉਹ ਦੇਖਣਾ। ਇੰਨਾ ਕੱਪੜਾ ਆਪਣੇ ਕੋਲੇ, ਜੇ ਆਪਾਂ ਇਹਦੇ ਵਿੱਚੋਂ ਬਚਾਉਣਾ ਇੱਕ ਪਾਸੇ ਕੱਢ ਦਾਂਗੇ, ਨਹੀਂ ਤਾਂ ਫਿਰ ਆਪਾਂ ਰੇਵ ਲੀਰਾ ਕੱਢ ਦਾਂਗੇ ਪਾਈਪਿੰਗ ਕੱਢਣ ਵਾਸਤੇ ਇਹਦੇ ਵਿੱਚੋਂ ਹੀ। ਆਹ ਦੇਖੋ ਕਿੰਨਾ ਕਾਣ ਹੈ ਇਹਦੇ ਵਿੱਚ, ਪਹਿਲਾਂ ਤਾਂ ਐਂ ਦੇਖੋ ਤੁਸੀਂ, ਕਾਣ ਬਹੁਤ ਜ਼ਿਆਦਾ ਆ, ਕੱਪੜਾ ਵੇਸਟ ਬਹੁਤ ਹੋਊਗਾ, ਹਨਾ। ਆਪਾਂ ਨੂੰ ਸੈੱਟ ਕਰ ਲਈਏ ਚੰਗੀ ਤਰ੍ਹਾਂ, ਨਾਲੇ ਨਾਲਾ ਕੱਢ ਲਾਂਗੇ। ਇੱਕ ਵਾਰੀ ਪ੍ਰੈਸ ਗਰਮ ਲਾ ਦਿਓ, ਲਓ ਐਂ ਵਿਛਾ ਕੇ ਚੰਗੀ ਤਰ੍ਹਾਂ ਇੱਧਰਲੇ ਪਾਸੇ ਨੂੰ ਸੈੱਟ ਕਰ ਲਈਏ ਪਹਿਲਾਂ ਆਪਾਂ ਇੱਕ ਵਾਰੀ ਬਿਲਕੁਲ ਸਿੱਧਾ। ਇਹਦੇ ਵਿੱਚ ਵੀ ਉਵੇਂ ਮੋਰੀਆਂ ਆਈਆਂ ਜਿਵੇਂ ਦੂਜੇ ਪਾਸੇ ਸੀ ਨਾ। ਮੈਂ ਇਹਨੂੰ ਸਿੱਧਾ ਕਰ ਲੈਂਦਾ ਇੱਕ ਵਾਰੀ ਨਾ ਨਿਸ਼ਾਨ ਦੇ ਬਿਲਕੁਲ ਉੱਪਰ ਉੱਪਰ, ਕਿਉਂਕਿ ਜੇ ਪਹੁੰਚੇ ਕੰਨੀ ਆ ਗਈ ਤਾਂ ਬੁਰੀ ਬਹੁਤ ਲੱਗੂਗੀ ਚੀਜ਼। ਇਸ ਤਰ੍ਹਾਂ ਪਹਿਲਾਂ ਸੈੱਟ ਕਰ ਲਿਆ ਕਰੋ ਕੱਪੜੇ, ਚਾਰ ਚੁਫੇਰੇ ਨਿਗਾਹ ਘੁਮਾਇਆ ਕਰੋ। ਆਪਾਂ ਇਹ ਨਹੀਂ ਕਹਿਣਾ ਗਾਹਕ ਨੂੰ ਵੀ ਤੁਹਾਡੇ ਕੱਪੜੇ 'ਚ ਟੋਕ ਸੀ ਨਾ, ਆਪਣਾ ਉਹ ਫਰਜ਼ ਬਣਦਾ ਵੀ ਆਪਾਂ ਟੋਕ ਨੂੰ ਕੱਢਣਾ ਸੀਗਾ। ਦੇਖ ਕੇ ਸਾਰੇ ਚਾਰ ਚੁਫੇਰੇ ਨਿਗਾਹ ਮਾਰਿਆ ਕਰੋ ਕੱਟਣ ਵੇਲੇ ਵੀ ਕਿਤੇ ਝਿਰਖੀ ਤਾਂ ਨਹੀਂ ਜਾਂ ਕਿਤੇ ਟੋਕ ਤਾਂ ਨਹੀਂ, ਹੈ ਨਾ। ਕਿਉਂਕਿ ਅਗਲੇ ਨੇ ਵੀ ਦੋ ਚਾਰ ਹਜ਼ਾਰ ਰੁਪਏ ਲਾਇਆ ਹੁੰਦਾ ਸੂਟ 'ਤੇ, ਫਿਰ ਆਪਣੀ ਸਵਾਈ ਵੱਧ ਹੁੰਦੀ ਹੈਗੀ। ਲਓ ਜੀ, ਐਂ ਜਦੋਂ ਆਪਾਂ ਵੇਖਦੇ ਹਾਂ ਗੌਰ ਨਾਲ ਸਾਰੇ ਚਾਰ ਚੁਫੇਰੇ ਨਿਗਾਹ ਮਾਰ ਲਿਆ ਕਰੋ ਵੀ ਕਿਤੇ ਕੋਈ ਟੋਕ ਵਗੈਰਾ ਤਾਂ ਨਹੀਂ। ਬਾਈ ਚਾਂਸ ਟੋਕ ਆ ਵੀ ਜਾਂਦੀ, ਤੁਸੀਂ ਨਾਲ ਦੀ ਨਾਲ ਫੋਟੋ ਖਿੱਚ ਲੈਣੀ ਉਹਦੀ, ਨਾਲ ਦੀ ਨਾਲ ਫੋਟੋ ਸੈਂਡ ਕਰ ਦੇਣੀ ਗਾਹਕ ਨੂੰ, ਭਾਈ ਆਹ ਇਹਦੇ ਵਿੱਚ ਆਹ ਟੋਕ ਹੈ, ਦੱਸੋ ਕਿਵੇਂ ਕਰਨਾ, ਹੈ ਨਾ। ਆਹ ਲਓ, ਇੱਥੋਂ ਆਪਾਂ ਇੱਕੋ ਜਿਹੇ ਕਰ ਲਏ ਲੜ ਹੁਣ। ਲਓ ਜੀ, ਹੁਣ ਆਪਾਂ ਇਹਨੂੰ ਪ੍ਰੈਸ ਮਾਰ ਕੇ ਕੱਟਾਂਗੇ, ਜਿੰਨੇ ਵਾਲ ਆ ਸਾਰੇ ਨਿਕਲ ਜਾਣਗੇ, ਨਾਲੇ ਲੰਬਾਈ ਦਾ ਫਰਕ ਪਊ ਪੂਰਾ ਇਸ ਤਰ੍ਹਾਂ, ਠੀਕ ਆ। ਤੁਸੀਂ ਉਹਨੇ ਲੋੜ ਵਿਛਾ ਲਓ ਜੀ ਇੱਧਰੋਂ ਆ ਕੇ ਪ੍ਰੈਸ ਚਾਹੀਦੀ, ਪ੍ਰੈਸ ਚਾਹੀਦੀ, ਓਕੇ। ਹਾਂ, ਇਸ ਤਰ੍ਹਾਂ ਚੰਗੀ ਤਰ੍ਹਾਂ ਆਪਾਂ ਇਹਦੀ ਪ੍ਰੈਸ ਮਾਰਾਂਗੇ।
ਲਓ ਜੀ, ਆਹ ਕੁੰਡੇ ਵਾਲੇ ਪ੍ਰੈਸ ਨਾ ਚੰਗੀ ਤਰ੍ਹਾਂ ਮਾਰਦੇ ਪਾਸੇ। ਇੱਧਰ ਆਪਾਂ ਕਰੀਜ਼ ਬਣਾਉਣੀ ਜ਼ਰੂਰੀ ਹੈ। ਇੱਧਰੋਂ ਫਿਰ ਲੰਬਾਈ ਮਿਣ ਕੇ ਰੱਖਾਂਗੇ ਨਾ, ਜਿੰਨੀ ਬਾਅਦ ਘਾਟ ਹੋਊਗੀ ਸਾਰੀ ਉਹ, ਪਲੱਸ ਆਪਾਂ ਦੋ ਢਾਈ ਇੰਚ ਵੱਧ ਸਲਵਾਰ ਨੂੰ ਅੱਡੀਆਂ ਤੋਂ ਸਿੱਟਾਂਗੇ, ਕਿਉਂਕਿ ਅੱਡੀਆਂ ਤੋਂ ਜਦੋਂ ਸਲਵਾਰ ਉੱਚੀ ਹੁੰਦੀ ਹੈ ਉਹ ਬਹੁਤ ਜ਼ਿਆਦਾ ਬੁਰੀ ਲੱਗਦੀ ਹੈ। ਸਭ ਤੋਂ ਵੱਡੀ ਮੈਨੂੰ ਇਹ ਚੀਜ਼ ਤੋਂ ਅਲਕਤ ਬਹੁਤ ਆਉਂਦੀ ਜਦੋਂ ਭੈਣੇ ਸਲਵਾਰ ਪਾਈ ਮੂਹਰੋਂ ਡਿੱਗੀ ਜਾਂਦੀ ਹੁੰਦੀ ਵਲ ਮੂਹਰ ਨੂੰ ਤੇ ਪਿੱਛੋਂ ਅੱਡੀਆਂ ਨੰਗੀਆਂ ਹੋ ਜਾਂਦੀਆਂ ਹਨਾ, ਤੇ ਜਾਂ ਸਲਵਾਰ ਦੇ ਪਹੁੰਚੇ ਜੇ ਘੁੰਮਦੇ ਉਹ ਵੀ ਮੈਨੂੰ ਬਹੁਤ ਬੁਰੇ ਲੱਗਦੇ ਆ। ਉਹ ਚੀਜ਼ ਦਾ ਧਿਆਨ ਰੱਖਿਆ ਕਰੋ ਤੁਸੀਂ, ਦੋ ਇੰਚ ਲਾਜ਼ਮੀ ਘੱਟ ਪਾਇਆ ਕਰੋ ਪਹੁੰਚੇ ਤੋਂ ਹਨਾ। ਲਓ ਜੀ, ਵਲ ਪਾਉਣ ਵੇਲੇ ਵੀ ਧਿਆਨ ਰੱਖਿਆ ਕਰੋ। ਵਲਾਂ ਦੇ ਉੱਪਰ ਆਪਾਂ ਇੱਕ ਵੀਡੀਓ ਖਾਸ ਦਿਨ ਕੱਢ ਕੇ ਬਣਾਵਾਂਗੇ ਵੀ ਟਿਕਾ ਕੇ ਇੱਕ ਵੀਡੀਓ ਬਣੇ ਵਲਾਂ ਦੇ ਉੱਪਰ ਵੀ ਕਿਵੇਂ ਵਲ ਪਾਉਣੇ ਆਪਾਂ ਨੇ ਹਨਾ। ਲਓ ਜੀ, ਚੰਗੀ ਤਰ੍ਹਾਂ ਮੈਂ ਸਾਰੇ ਦੇ ਉੱਪਰ ਨਾ ਕਰੀਜ਼ ਬਣਾ ਕੇ ਫਿਰ ਆਪਾਂ ਨਿਸ਼ਾਨ ਚੱਕਾਂਗੇ। ਕੱਪੜਾ ਆਪਣੇ ਕੋਲੇ ਤੁਹਾਡੀ ਜਾਣਕਾਰੀ ਦੇ ਵਾਸਤੇ ਮੈਂ ਦੱਸ ਦਿਆਂ ਵੀ ਤਿੰਨ ਮੀਟਰ ਸੀਗਾ। ਜੇ ਤੁਹਾਡੇ ਕੋਲ ਕੱਪੜਾ ਕਈ ਵਾਰੀ ਢਾਈ ਮੀਟਰ ਆ ਜਾਂਦਾ ਜਾਂ ਸਵਾ ਦੋ ਆ ਜਾਂਦਾ, ਘਬਰਾਉਣਾ ਨਹੀਂ, ਫੋਨ ਕਰ ਲਿਆ ਕਰੋ ਬਾਈ ਮੇਰੇ ਕੋਲੇ ਕੱਪੜਾ ਘੱਟ ਆ, ਇਹਨੂੰ ਆਪਾਂ ਕਿਹੜੀ ਕਾਟ ਕੱਟੀਏ ਵੀ ਪੂਰਾ ਆ ਜੇ ਹਨਾ। ਹੁਣ ਆਪਾਂ ਸਾਰਾ ਪੂਰਾ ਕਰ ਲਿਆ ਇੱਧਰ ਪ੍ਰੈਸ ਮਾਰ ਕੇ। ਹੁਣ ਇੱਧਰੋਂ ਨਾਲਾ ਕੱਢ ਦਿੰਦੇ ਆ, ਨਾਲੇ ਆਪਾਂ ਨਿਸ਼ਾਨ ਚੱਕਾਂਗੇ ਉਵੇਂ। ਲਓ ਜੀ, ਜਿੱਥੇ ਆਪਾਂ ਕਰੀਜ਼ ਪਾਈ ਸੀ ਉਸ ਕਰੀਜ਼ ਤੋਂ ਹੀ ਫੜਾਂਗੇ ਆਪਾਂ ਆਹ ਚੀਜ਼, ਠੀਕ ਆ। ਆਹ ਕੰਨੀ ਆਪਾਂ ਇਹਦੀ ਸਾਰੀ ਕੱਢ ਦਿਆਂਗੇ। ਕੈਂਚੀਆਂ ਦੀ ਮੈਂ ਤੁਹਾਨੂੰ ਦੁਕਾਨ ਨੂੰ ਦਿਖਾਤੀ ਸੀ, ਜਿਹੜੀਆਂ ਭੈਣਾਂ ਨੇ ਕੈਂਚੀਆਂ ਹਨਾ, ਆਹ ਜਰਮਨ ਸ਼ੇਪ ਆ, ਆਹ ਵੀ ਜਰਮਨ ਸ਼ੇਪ ਆ। ਜੇ ਕਿਸੇ ਭੈਣ ਨੇ ਕੈਂਚੀ ਲੈਣੀ ਤਾਂ ਸ਼ਰਮਨ ਜਰਮਨ ਸ਼ੇਪ ਕਹਿ ਕੇ ਲਿਓ ਹਨਾ, ਬਾਅਦ 'ਚੋਂ ਦਿੱਕਤ ਆਉਂਦੀ ਹੈ ਮੁੜ ਕੇ ਫਿਰ। ਜੇ ਤੁਹਾਨੂੰ ਕਈ ਵਾਰ ਕੰਫਿਊਜ਼ਨ ਹੋ ਜਾਂਦੀ, ਯਾਦ ਰੱਖਿਓ ਜਾਂ ਫੋਨ ਕਰ ਲਿਓ ਜਦੋਂ ਵੀ ਜਾਓਗੇ। ਲਓ ਜੀ, ਆਪਾਂ ਹੁਣ ਇਹਦੇ ਵਿੱਚੋਂ ਨਾਲਾ ਕੱਢ ਲਾਂਗੇ ਆਪਾਂ, ਪੂਰਾ ਲੰਮਾ ਸਾਬਤਾ ਹੀ ਨਾਲਾ, ਇੱਕੋ ਜੋੜੀ ਪਾਇਆ ਕਰੋ। ਉਹ ਕੱਪੜਾ ਪਹੁੰਚੇ ਦੇ ਹੇਠਾਂ ਲਾ ਲਓ ਜਿਹੜਾ ਆਪਣਾ ਬੈਲਟ ਦੇ ਨਾਲੋਂ ਲਿਆ ਸੀਗਾ। ਹੁਣ ਆਪਾਂ ਰੱਖਾਂਗੇ ਮੇਨ ਲੰਬਾਈ ਸਲਵਾਰ ਦੀ ਹੈ ਕਿੰਨੀ। ਸਲਵਾਰ ਦੀ ਜਿਹੜੀ ਮੇਨ ਲੰਬਾਈ ਤਿਆਰ ਆ ਉਹ ਛੱਤੀ ਇੰਚ ਆ। ਆ ਲਓ, ਛੱਤੀ ਦੇ ਦਿਨ ਉਨਤਾਲੀ ਇੱਥੇ ਬਣਦਾ ਸੀਗਾ। ਮੈਂ ਢਾਈ ਇੰਚ ਇਹਨਾਂ ਨੂੰ ਵੱਧ ਪਾਉਂਗਾ ਹੋਰ ਅੱਡੀਆਂ ਤੋਂ ਸਿੱਟਣ ਵਾਸਤੇ, ਇਹ ਇੰਨਾ ਲਗਭਗ ਢਾਈ ਇੰਚ, ਠੀਕ ਆ। ਇਹ ਦੋ ਇੰਚ ਘੱਟ ਆ, ਉਹ ਪਹੁੰਚੇ ਚੌਦਾਂ, ਆਪਾਂ ਰੱਖੇ ਸੀ ਬਾਰਾਂ, ਦੋ ਇੰਚ ਸਲਾਈਆਂ ਦਾ ਟੋਟਲ ਕਿੰਨਾ ਹੋ ਗਿਆ ਚਾਰ, ਚਾਰ ਦਾ ਅੱਧ ਹੋ ਗਿਆ ਦੋ, ਦੋ ਇੰਚ ਹੀ ਆਪਾਂ ਇੱਧਰੋਂ ਰੱਖਾਂਗੇ। ਆ ਦੇਖੋ, ਦੋ ਤੇ ਟੱਕ ਲਾਉਂਗਾ ਮੈਂ ਇੱਧਰੋਂ ਇਸ ਤਰ੍ਹਾਂ। ਹੁਣ ਆਪਾਂ ਪਾਸਾ ਘੁਮਾ ਲਾਂਗੇ ਇਹਦਾ। ਕਰੀਜ਼ ਆਪਣੇ ਕੋਲੇ ਪਾਈ ਹੋਈ ਆ, ਇਹਦਾ ਬਹੁਤ ਫਾਇਦਾ ਕਰੀਜ਼ ਦਾ ਆਪਾਂ ਨੂੰ ਵੀ ਕੱਪੜਾ ਹਲਦਾ ਨਹੀਂ। ਦੇਖੋ ਕਰੀਜ਼ ਹੁਣ ਪਾਈ ਹੈ ਨਾ, ਇਹ ਨਹੀਂ ਹੈ ਵੀ ਇੱਧਰ ਉੱਧਰ ਹੋ ਜਾਊਗਾ, ਜੇ ਮਰਜ਼ੀ ਹਿਲਾਈ ਚੱਲੋ। ਲਓ ਜੀ, ਇਸੇ ਤਰ੍ਹਾਂ ਹੀ ਕੰਨੀਆਂ ਇੱਕੋ ਜਿਹੀਆਂ ਕਰਕੇ ਪਹਿਲਾਂ ਕੰਨੀ ਕੱਢ ਦਿਆਂਗੇ ਆਪਾਂ ਇਹਦੀ।
ਐ ਕੰਨੀ ਕੱਢ ਕੇ ਥੋੜ੍ਹਾ ਜਿਹਾ ਕੱਪੜਾ ਸਿਲਕੀ ਹੈਗਾ। ਲਓ, ਪਹਿਲਾਂ ਕੰਨੀ ਕੱਢਾਂਗੇ, ਫਿਰ ਆਪਾਂ ਇਹਦੇ ਨਿਸ਼ਾਨ ਚੱਕਾਂਗੇ ਸਾਰੇ ਸਲਵਾਰ ਦੇ। ਹਾਂ, ਛੇ ਇੰਚ ਫੀਤਾ ਕੱਢਾਂਗੇ ਆਪਾਂ ਉੱਪਰ। ਆਹ ਛੇ ਇੰਚ ਫੀਤਾ ਆਪਾਂ ਕੱਢ ਲਿਆ। ਛੱਤੀ ਤਿੰਨ ਉਨਤਾਲੀ, ਢਾਈ ਇੰਚ ਆਪਾਂ ਵੱਧ ਰੱਖਾਂਗੇ। ਆਹ ਜਿਹੜਾ ਅੱਡੀਆਂ ਤੋਂ ਸਲਵਾਰ ਨੂੰ ਆਪਾਂ ਡਾਊਨ ਕਰਨਾ ਉਹ ਵਾਲਾ। ਇੱਧਰੋਂ ਆਪਾਂ ਨੇ ਦੋ ਇੰਚ ਜਿਹੜਾ ਮੂਹਰੀ ਦੇ ਵਿੱਚ ਲਾਉਣਾ ਕੱਪੜਾ ਉਹ ਵਾਲਾ। ਜੇਕਰ ਨਾ ਸਮਝ ਆਈ, ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਦੱਸ ਦਿਓ ਬਈ ਹਜੇ ਸਾਨੂੰ ਸਮਝ ਨਹੀਂ ਆਈ। ਦੁਬਾਰੇ ਹੋਰ ਸਲਵਾਰਾਂ ਆਪਣੇ ਕੋਲ ਵਾਧੂ ਪਈਆਂ, ਕੱਟ ਕੇ ਤੁਹਾਨੂੰ ਮੈਂ ਦਿਖਾ ਦੂੰਗਾ। ਇੱਥੋਂ ਫੜਨਾ ਆਪਾਂ ਨੇ ਐਂ ਕਰਕੇ, ਉੱਧਰੋਂ ਇੱਧਰੋਂ ਫੜਨਾ, ਇੱਥੋਂ ਐਂ ਕਰਕੇ, ਆਰਾਮ ਦੇ ਨਾਲ ਆਪਾਂ ਇਹਦੇ ਨਾ ਸਟੈਪ ਲਾਉਣੇ ਪੈਣਗੇ, ਹਿਲਦਾ ਬਹੁਤ ਆ ਕੱਪੜਾ। ਲਓ ਜੀ, ਹਾਂ ਇਸ ਤਰ੍ਹਾਂ। ਇੱਥੋਂ ਜਦੋਂ ਵੀ ਆਪਾਂ ਕੱਪੜਾ ਕੱਟਣਾ, ਕਾਹਲੀ ਨਹੀਂ ਕਰਨੀ ਹੁਣ ਨਾ, ਚੰਗੀ ਤਰ੍ਹਾਂ ਟੋਹ ਕੇ ਦੇਖਣਾ ਪਊ। ਇੱਕ ਲੜ ਨਾ ਅੱਗੇ ਪਿੱਛੇ ਕਈ ਵਾਰੀ ਖਿਸਕ ਜਾਂਦਾ ਹੈ, ਐਂ ਟੋਹ ਟੋਹ ਕੇ ਦੇਖ ਲਿਆ ਕਰੋ ਐਂ। ਲਓ, ਸਹੀ ਆ। ਹੁਣ ਆਪਾਂ ਕੈਂਚੀ ਚੱਕ ਕੇ ਇਹਨਾਂ ਲੜਾਂ ਨੂੰ ਕੱਟਾਂਗੇ, ਜੇ ਵਾਧ ਘਾਟ ਹੋਈ ਫਿਰ ਵੀ ਆਪਾਂ ਇਹਨੂੰ ਕੱਢ ਸਕਦੇ ਹਾਂ। ਲਓ ਜੀ, ਸਲਵਾਰ ਦੀ ਆਪਣੀ ਅੰਦਰਲੀ ਸਿਉਣ, ਰੇਪ ਸਿਉਣ ਵੀ ਕੱਟੀ ਗਈ। ਹੁਣ ਆਪਾਂ ਲਾਵਾਂਗੇ ਸਟੈਪਲ ਚਾਰੇ ਲੜਾਂ ਤੇ ਵੀ ਹੱਲਣ ਨਾ ਇੱਥੇ, ਕਿਉਂਕਿ ਇੱਥੇ ਜ਼ਰੂਰੀ ਹੈ, ਕਿਉਂਕਿ ਇੱਕ ਵੀ ਲੜ ਹੱਲ ਗਿਆ ਨਾ ਫਿਰ ਅੱਗੇ ਪਿੱਛੇ ਹੋ ਜਾਂਦੇ ਇਹ। ਆਹ ਚੀਜ਼ ਇੱਥੇ ਲਾ ਲਿਆ ਕਰੋ। ਐਂ ਇੱਕ ਲੜ ਤਾਂ ਆਪਾਂ ਇੱਥੇ ਲਾ ਲਿਆ ਸਟੈਪਲ, ਚਾਰ ਲੜਾਂ ਦੇ ਇੱਥੇ ਜੇ ਲਾਵਾਂਗੇ। ਜਿੰਨੀ ਵੀ ਢਿੱਲ ਹੋਊ ਵਾਧੂ ਘਾਟੂ ਆਪਾਂ ਤਾਂ ਕੱਢ ਦੇਣੀ ਹੈ ਹਨਾ, ਵੀ ਸਲਵਾਰ ਪਾਈ ਮੂੰਹੋਂ ਬੋਲੇ ਵੀ ਹਾਂ ਹਨਾ। ਹਾਂ, ਦੋ ਇੱਕ ਲਾਵਾਂਗੇ ਆਪਾਂ ਉੱਪਰ ਕਰਕੇ, ਜਮਾ ਜਿੰਨਾ ਮਰਜ਼ੀ ਤਿਲਕਣਾ ਹੋਵੇ ਕੱਪੜਾ, ਜਮਾ ਹੀ ਦਿੱਕਤ ਨਹੀਂ ਹੋਊ ਕੱਟਣ ਵੇਲੇ। ਹਾਂ, ਇੱਕ ਲੜ ਆਪਾਂ ਇੱਥੇ ਲਾਵਾਂਗੇ ਇਸ ਤਰ੍ਹਾਂ। ਹਾਂ, ਹੁਣ ਆਪਾਂ ਜਿੰਨਾ ਘੇਰਾ ਲੋੜ ਆ ਆਪਾਂ ਨੂੰ ਲੋੜ ਮੁਤਾਬਕ ਘੇਰਾ ਰੱਖ ਕੇ ਸਾਰਾ ਕੱਪੜਾ ਆਪਾਂ ਕੱਢ ਦਿਆਂਗੇ। ਲਓ ਜੀ, ਆਹ ਲੰਬਾਈ ਵਾਲਾ ਪਾਸਾ ਆ ਗਿਆ ਤੁਹਾਡੇ ਵਾਲੇ ਪਾਸੇ, ਘੇਰ ਵਾਲਾ ਪਾਸਾ ਚਲਾ ਗਿਆ ਮੇਰੇ ਵਾਲੇ ਪਾਸੇ। ਚੰਗੀ ਤਰ੍ਹਾਂ ਸਹੀ ਕਰਕੇ ਹੁਣ ਆਪਾਂ ਘੇਰ ਜਿੰਨਾ ਲੋੜ ਆ ਆਪਾਂ ਨੂੰ ਉਨਾ ਹੀ ਰੱਖ ਲਾਂਗੇ। ਫੱਟੇ ਪਾਏ ਸੀ ਆਪਾਂ ਚੌੜੇ ਬਾਰਾਂ ਇੰਚ, ਯਾਨੀ ਬਾਰਾਂ ਦਾ ਤੇ ਕਿੰਨਾ ਹੋ ਗਿਆ ਛੇ ਇੰਚ। ਹੁਣ ਆਪਾਂ ਛੇ ਇੰਚ ਫੀਤਾ ਕੱਢ ਕੇ ਦੇਖਾਂਗੇ ਘੇਰਾ ਕਿੰਨਾ ਰੱਖਣਾ ਹੈ। ਆ ਫੱਟਿਆਂ ਦਾ ਨਿਕਲ ਗਿਆ ਨਾ ਆਪਣਾ ਅੱਧ, ਇੱਥੋਂ ਘੇਰਾ ਰੱਖਾਂਗੇ ਆਪਾਂ ਸੱਤਰ ਕੁ ਇੰਚ ਘੇਰ ਪਾਉਣਾ, ਆਪਾਂ ਸੱਤਰ ਪਾ ਲੈਂਦੇ ਹਾਂ, ਸੱਤਰ ਪਾ ਲੈਂਦੇ ਹਾਂ ਆਪਾਂ ਘੇਰ। ਨਾ ਬਾਹਲੀ ਭਾਰੀ ਹੋ ਸਲਵਾਰ, ਨਾ ਬਾਹਲੀ ਹੌਲੀ ਸਲਵਾਰ, ਚਾਰੇ ਨਾਲ ਇੱਕੋ ਜਿਹਾ ਇੱਕੋ ਜਿਹਾ। ਇੱਥੋਂ ਸਾਢੇ ਦਸ ਝੋਲੀ ਪਾਵਾਂਗੇ ਇਹਨਾਂ ਨੂੰ ਆਹ ਚੀਜ਼ ਤੋਂ, ਠੀਕ ਆ। ਧਿਆਨ ਦੇ ਨਾਲ ਸਾਢੇ ਦਸ, ਵੱਡੀ ਨਹੀਂ ਕਰਨੀ ਬੜੀ ਝੋਲੀ ਅਤੇ ਬਾਹਲੀ ਛੋਟੀ ਵੀ ਨਹੀਂ ਕਰਨੀ। ਆਹ ਹੋ ਗਿਆ ਆਪਣਾ ਮੇਨ ਨਿਸ਼ਾਨ। ਹੁਣ ਜਿਹੜਾ ਆਹ ਨਿਸ਼ਾਨ ਆ ਇਹਨੂੰ ਤੁਸੀਂ ਸਕੇਲ ਦੇ ਨਾਲ ਲਾਉਣਾ ਗਾ, ਅੰਦਾਜ਼ਾ ਨਹੀਂ ਮਾਰਨਾ ਐਵੇਂ, ਤਾਂ ਕਿ ਗੁੱਤਲੇ ਜੇ ਨਾ ਬਣਨ। ਇੱਥੋਂ ਬਿਲਕੁਲ ਸਿੱਧਾ ਇੱਥੋਂ ਆ ਜਾਊਗਾ ਐਂ, ਠੀਕ ਆ। ਐਂ ਸਾਰੇ ਨਿਸ਼ਾਨ ਚੱਕ ਕੇ ਫਿਰ ਸਲਵਾਰ ਕੱਟਣੀ ਹੈ। ਅੰਦਾਜ਼ਾ ਕਈ ਵਾਰੀ ਆਪਾਂ ਐਂ ਕਰਕੇ ਐਂ ਉਹ ਚੀਜ਼ ਨਹੀਂ ਕਰਨੀ। ਵਧੀਆ ਜਦੋਂ ਵੀ ਕੰਮ ਕੱਟਣਾ ਸ਼ੌਂਕ ਨਾਲ। ਹਾਂ, ਹੁਣ ਆਪਾਂ ਇੱਥੇ ਇੱਕ ਉਹਦੀ ਨਾ ਲਾ ਦਈਏ ਸਟੈਪਲ, ਫਿਰ ਝੋਲੀ ਹਲਦੀ ਨਹੀਂ। ਹਾਂ, ਬਸ ਲਾਸਟ ਸੀਗਾ ਇਹ ਆਪਣਾ, ਹੁਣ ਨਹੀਂ ਹਲਦਾ। ਇਸ ਤੋਂ ਬਾਅਦ ਆਪਦੇ ਕੰਨੀ ਖਿੱਚ ਕੇ ਇੱਥੇ ਆ ਕੇ ਹੌਲੀ ਹੌਲੀ ਮਿਲਾਵਾਂਗੇ ਇਹਨੂੰ। ਆਹ ਦੇਖੋ ਕਿੰਨੀ ਵਧੀਆ ਪੈਣੀ, ਇੱਕ ਲੜ ਇੱਧਰ ਜਾਣਾ ਸੀ, ਇੱਕ ਲੜ ਇੱਧਰ, ਬਹੁਤ ਜ਼ਿਆਦਾ ਫਿਰ ਦਿੱਕਤ ਆਉਂਦੀ ਹੈ ਨਾ। ਆਹ ਕੱਪੜਾ ਆਪਣਾ ਬਚ ਗਿਆ ਰੇਵਲੀ ਦਾ, ਜੇ ਆਪਾਂ ਪਾਈਪਿੰਗ ਕੱਢਣੀ ਇਹ 'ਤੇ ਕੱਢਾਂਗੇ। ਹੁਣ ਆ ਗਿਆ ਆਪਣੀ ਲੰਬਾਈ ਦੀ ਵਾਰੀ ਵੀ ਕਿੰਨੀ ਲੰਬਾਈ ਰੱਖਣੀ ਹੈ। ਹੁਣ ਤੁਹਾਨੂੰ ਸੌਖਾ ਪਤਾ ਲੱਗ ਜੂ ਵੀ ਕਿਵੇਂ ਸਲਵਾਰ ਮੈਂ ਤਿੰਨ ਇੰਚ ਵੱਧ ਰੱਖੀ ਸੀ, ਉਦੋਂ ਬਾਅਦ ਫਿਰ ਢਾਈ ਇੰਚ ਵੱਧ ਰੱਖ ਲਈ। ਕਈ ਭੈਣਾਂ ਨੇ ਪਹਿਲੀ ਵਾਰੀ ਵੀਡੀਓ ਦੇਖ ਰਹੀਆਂ, ਉਹ ਬਹੁਤ ਕੰਫਿਊਜ਼ ਹੋਣਗੇ ਵੀ ਇਹ ਬਾਈ ਨੇ ਕਿਵੇਂ ਕੱਟਤੀ ਹੈ ਨਾ। ਆਹ ਸਾਰਾ ਆਪਣਾ ਇੱਕੋ ਜਿਹਾ ਪਾਸਾ। ਹੁਣ ਇੱਥੋਂ ਆਊਗਾ ਆਪਣਾ ਸਲਵਾਰ ਦੀ ਜਿਹੜੀ ਲੰਬਾਈ ਆ, ਇੱਥੋਂ ਚੱਕਾਂਗੇ। ਛੇ ਇੰਚ ਕੱਢ ਲਿਆ ਫੀਤਾ ਮੈਂ ਫੇਰ ਬੈਲਟ ਦਾ। ਸਲਵਾਰ ਦੀ ਲੰਬਾਈ ਹੈਗੀ ਛੱਤੀ ਤੇ ਤਿੰਨ ਉਨਤਾਲੀ ਤਿਆਰ ਆ, ਉਨਤਾਲੀ ਆ ਲਓ, ਇੱਥੇ ਹੋ ਗਿਆ ਉਨਤਾਲੀ। ਇੱਥੋਂ ਹੁਣ ਆਪਾਂ ਨੇ ਉਹ ਉੱਥੇ ਤੱਕ ਜਾਣਾ ਗਾ ਫੱਟੀ ਲਾ ਕੇ। ਜੇ ਕਿਸੇ ਭੈਣ ਕੋਲ ਫੱਟੀ ਹੈ ਨਹੀਂ ਤਾਂ ਲਾਜ਼ਮੀ ਲਿਆ ਕੇ ਰੱਖੋ, ਫੱਟੀ ਦੀ ਬਿੰਦੇ ਝੱਟੇ ਆਪਾਂ ਨੂੰ ਲੋੜ ਪੈਂਦੀ ਆ। ਮੈਂ ਹਰ ਇੱਕ ਵੀਡੀਓ 'ਚ ਵਾਰੀ ਵਾਰੀ ਕਹਿਣਾ ਹੁੰਦਾ ਵੀ ਫੱਟੀ ਲਿਆ ਕੇ ਰੱਖੋ ਹੈ ਨਾ। ਸਾਰੀ ਸੱਠ ਸੱਤਰ ਰੁਪਏ ਦੀ ਚੀਜ਼ ਆ, ਇਹ ਲੋੜ ਆਪਾਂ ਨੂੰ ਕੰਮ ਬਹੁਤ ਦਿੰਦੀ ਆ। ਆਹ ਇੱਥੋਂ ਇਹਦੇ ਨਾਲ ਮਿਲਾ ਦੇਣਾ ਆਪਾਂ ਨੇ, ਇੱਥੋਂ ਤੱਕ ਚੱਕਣਾ ਇਹਨੂੰ। ਜਿਹੜਾ ਆਹ ਆਪਣਾ ਹਿੱਸਾ ਹੈਗਾ ਇਹ ਆ ਗਿਆ ਆਪਣਾ ਅੱਡੀਆਂ ਵਾਲਾ ਪਾਸਾ। ਇੱਥੋਂ ਸਲਵਾਰ ਡਿੱਗੂਗੀ ਥੋੜ੍ਹੀ ਜਾ ਕੇ ਅੱਡੀਆਂ 'ਤੇ, ਇੱਥੇ ਬਣਨਗੀਆਂ ਪੌੜੀਆਂ ਬਹੁਤ ਹੀ ਜ਼ਿਆਦਾ ਸੋਹਣੀਆਂ। ਇੱਥੋਂ ਜਿਹੜੀ ਤੁਹਾਡੀ ਸਲਵਾਰ ਆਹ ਮੂਹਰਲਾ ਪਾਸਾ ਆ ਗਿਆ, ਜਿਵੇਂ ਮੇਰੀ ਆਹ ਚੀਜ਼ ਆ, ਪਜਾਮੇ ਦੀ ਕਰੀਜ਼ ਨਹੀਂ ਵਿਚਾਲੇ ਡਿੱਗਦੀ, ਉਵੇਂ ਖੜੂਗੀ ਸਲਵਾਰ ਬਿਲਕੁਲ ਸਿੱਧੀ।
ਹੁਣ ਮੈਂ ਇਹਨੂੰ ਚਾਰਾਂ ਪੱਲਿਆਂ ਨੂੰ ਲੱਗਿਆ ਕੱਟਣ। ਫਿਰ ਵੀ ਜੇ ਕਿਸੇ ਭੈਣ ਦੀ ਗੱਲ ਨਾ ਸਮਝ ਆਵੇ ਤਾਂ YouTube ਵਾਲੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਓ। ਜੇ ਸਮਝ ਆ ਗਈ ਤਾਂ ਫਿਰ ਤਾਂ ਥੋੜਾ ਕਮੈਂਟ ਕਰਨਾ ਬਣਦਾ ਹੀ ਵੀ ਹਾਂ ਬਈ ਸਾਨੂੰ ਹੁਣ ਸਮਝ ਆ ਗਈ, ਪਹਿਲਾਂ ਨਹੀਂ ਸੀ ਆਈ, ਹੈ ਨਾ। ਸਲਵਾਰਾਂ ਮੇਰੇ ਕੋਲ ਬਹੁਤ ਪਈਆਂ ਕੱਟਣ ਵਾਲੀਆਂ, ਹਜੇ ਮੈਂ ਹੋਰ ਕੱਟ ਦੂੰਗਾ, ਪਰ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ ਵੀ ਮੈਨੂੰ ਸਮਝ ਬਾਈ ਆ ਗਈ ਜਾਂ ਨਹੀਂ ਆਈ, ਠੀਕ ਆ। ਫੱਟੇ ਵੀ ਕੱਟੇ ਗਏ ਆਪਣੇ, ਸਲਵਾਰ ਦੇ ਪੌਂਚੇ ਵੀ ਕੱਟੇ ਗਏ। ਹੁਣ ਰਹਿ ਗਈ ਲਾਈਨਿੰਗ। ਲਾਈਨਿੰਗ ਦੀ ਵੀਡੀਓ ਆਪਾਂ ਇੱਕ ਹੋਰ ਵੱਖਰੀ ਵੀਡੀਓ ਬਣਾਵਾਂਗੇ, ਫਿਰ ਲੰਬੀ ਜ਼ਿਆਦਾ ਹੋ ਜਾਂਦੀ ਨਾ, ਕਿਉਂਕਿ ਸਾਰੀ ਸਲਵਾਰ ਕੱਟਣ ਵਾਲੀ ਪਈ ਆ ਜੀ, ਸਾਰੀ ਕਮੀਜ਼ ਕੱਟਣ ਵਾਲਾ ਪਿਆ, ਪਿੰਨਾਂ ਇਹਦੀਆਂ ਪੱਟਣ ਵਾਲੀਆਂ ਪਈਆਂ ਨਾ। ਫਿਰ ਸਲਵਾਰ ਦੀ ਵੀਡੀਓ ਜੇ ਪਾਉਣ ਲੱਗ ਗਏ ਨਾਲ ਲਾਈਨਿੰਗ ਦੀ ਤਾਂ ਲੰਬੀ ਹੋ ਜੂ। ਤੇ ਜਿਹੜੀਆਂ ਭੈਣਾਂ ਚੈਨਲ ਦੇ ਬਿਲਕੁਲ ਨਵੀਆਂ, ਉਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰਕੇ ਰੱਖ ਲਓ, ਜਾਂ WhatsApp ਤੇ ਹਾਈ ਭੇਜ ਦਿਆ ਕਰੋ, ਫਿਰ ਤੁਹਾਡੇ ਕੋਲ ਦੋਨੇ ਚੈਨਲਾਂ ਦੀ ਵੀਡੀਓ ਆਉਣ ਲੱਗ ਜਾਣੀ। ਤਾਂ ਮਿਲਦੇ ਹਾਂ ਜਲਦੀ ਨਵੀਂ ਵੀਡੀਓ ਲੈ ਕੇ, ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ।